ਪਾਸੇ ਉਹ ਲੋਕ ਨੇ ਜਿਹੜੇ ਸਿਰਫ ਇੱਕ ਪਰਿਵਾਰ ਨਾਲ ਜੁੜੇ ਹੋਏ ਨੇ ਜਿਹੜੇ ਸਿਰਫ ਇੱਕ ਪਰਿਵਾਰ ਨੂੰ ਬਚਾਉਣ ਲਈ ਲੱਗੇ ਨੇ ਜਿਨ੍ਹਾਂ ਦਾ ਸਿਰਫ ਮਕਸਦ ਇੱਕ ਹੈ ਵੀ ਇਹ ਪਰਿਵਾਰ ਕਿਵੇਂ ਅੱਗੇ ਵਧ ਸਕਦਾ ਹੈ ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਪੰਥ ਦੀ ਸ਼ਕਤੀ ਨੂੰ ਇਕੱਠਾ ਕਰਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨ ਲਈ ਅੱਜ ਤੱਕ ਪਰ ਹੋਏ ਨੇ ਜਿਵੇਂ ਅੱਜ ਪੰਜ ਮੈਂਬਰੀ ਕਮੇਟੀ ਜਿਹੜੀ ਬੈਠੀ ਹੈ ਤੁਸੀਂ ਅੱਜ ਇਹ ਉਹ ਸਥਾਨ ਹੈ ਜਿੱਥੋਂ ਬੀਬੀ ਹਰਸਿਮਰਤ ਕੌਰ ਨਮਾਇੰਦਗੀ ਕਰਦੇ ਨੇ ਬਹੁਤ ਲੋਕਾਂ ਨੂੰ ਸ਼ੱਕ ਸੀ ਕਿ ਪਤਾ ਨਹੀਂ ਇੱਥੇ ਸੰਗਤ ਇਕੱਠੀ ਹੋਊ ਕਿ ਨਹੀਂ ਪਰ ਅੱਜ ਤੁਸੀਂ ਦਿਖਾਤਾ ਵੀ ਤੁਸੀਂ ਇੱਕ ਪਰਿਵਾਰ ਨਾਲ ਨਹੀਂ ਖੜੇ ਤੁਸੀਂ ਕੌਮ ਦੇ ਨਾਲ ਖੜੇ ਹੋ ਤੁਸੀਂ ਅਕਾਲ ਤਖਤ ਸਾਹਿਬ ਦੇ ਹਦੇਸ਼ਾਂ ਦੇ ਪਹਿਰਾ ਦੇਣ ਵਾਸਤੇ ਖੜੇ ਹੋ ਅਬ ਸੂਬੇ ਦੇ ਵਿੱਚ ਅਬਦੇ ਵਿੱਚ ਜਿਹੜੀ ਸਾਡੀ ਆਪਣੀ ਜਨਮ ਭੂਮੀ ਹੈ ਸਾਡੀ ਆਪਣੀ ਧਰਤੀ ਹੈ ਉੱਥੇ ਅਸੀਂ ਲਾਵਾਰਸ ਮਹਿਸੂਸ ਕਰ ਰਹੇ ਹਾਂ ਉੱਥੇ ਬਾਹਰੋਂ ਆ ਕੇ ਪਾਰਟੀਆਂ ਸਾਡੇ ਉੱਤੇ ਰਾਜ ਕਰ ਰਹੀਆਂ ਨੇ ਕਦੇ ਕਾਂਗਰਸ ਆ ਗਈ ਕਦੇ ਆਮ ਆਦਮੀ ਆ ਗਈ ਜਿਨ੍ਹਾਂ ਨੂੰ ਸਾਡੇ ਨਾਲ ਕੋਈ ਸਰੋਕਾਰ ਨਹੀਂ ਜਿਨ੍ਹਾਂ ਦਾ ਸਾਡੇ ਨਾਲ ਕੋਈ ਲਗਾ ਨਹੀਂ ਉਹ ਸਿਰਫ ਇੱਕ ਸੱਤਾ ਦੇ ਲਾਲਸਾ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਨੇ ਉਹਨਾਂ ਨੇ ਨਾ ਕੋਈ ਪੰਜਾਬ ਦਾ ਮਸਲਾ ਹੱਲ ਕਰਨਾ ਤੇ ਨਾ ਹੀ ਉਹ ਕਰਾਉਣ ਦੀ ਸਮਰੱਥਾ ਰੱਖਦੇ ਆ ਉਹਨਾਂ ਦਾ ਸਿਰਫ ਮਕਸਦ ਆਪਣੀ ਸਿਆਸਤ ਨੂੰ ਆਪਣੀ ਸਿਆਸੀ ਮਕਸਦ ਸਿਆਸੀ ਹਲ ਪੂਰੇ ਕਰਨੇ ਨੇ ਸੋ ਅੱਜ ਆਪਾਂ ਇਕੱਠੇ ਹੋ ਕੇ ਤਹਈਆ ਕਰੀਏ ਕਿ ਉਹ ਪਾਰਟੀ ਆਕਾਲੀ ਦਲ ਦੁਆਰੇ ਸਿਲਜ ਨਹੀਂ ਐ ਜਿਹੜੇ ਕੌਮ ਦੇ ਹੱਕਾਂ ਲਈ ਲੜ ਸਕੇ ਜਿਹੜੇ ਸਾਨੂੰ ਸਾਡੇ ਹੱਕ ਦਵਾ ਸਕੇ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੋ ਐਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਪਹੁੰਚ ਕੇ ਪੰਜ ਮੈਂਬਰੀ ਕਮੇਟੀ ਦਾ ਸਵਾਗਤ ਵੀ ਕੀਤਾ ਤੇ ਉਹਨਾਂ ਨੂੰ ਭਰੋਸਾ ਵੀ ਦਿਵਾਇਆ ਕਿ ਅਸੀਂ ਜੋ ਕਾਲ ਤਖਸਾਲ ਦੇ ਹੁਕਮ ਤੇ ਤੁਸੀਂ ਕੰਮ ਕਰ ਰਹੇ ਹੋ ਤੋਡੇ ਸਾਰੇ ਦੇਸ਼ਾਂ ਨੂੰ ਇਹਨਾਂ ਵਿੱਚ ਲਾਗੂ ਕਰਾਂਗੇ ਮੈਂ ਸਮਝਦਾ ਕੋਈ ਵੀ ਸਿੱਖ ਹੈ ਉਹਦੇ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਹੁਕਮ ਹੈ ਉਹ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਇਥੋਂ ਤੱਕ ਕਿ ਚਾਹੇ ਕੋਈ ਪਰਿਵਾਰ ਦਾ ਜੀ ਵੀ ਕੋਈ ਗੱਲ ਕਹ ਦੇ ਉਹ ਸਾਡੇ ਵਾਸਤੇ ਬਾਅਦ ਹੈ ਪਹਿਲਾਂ ਅਕਾਲ ਤਖਤ ਸਾਹਿਬ ਹੈ ਕਿਉਂਕਿ ਸਾਨੂੰ ਸਾਰੀ ਸ਼ਕਤੀ ਉਹ ਅਕਾਲ ਤਖਤ ਸਾਹਿਬ ਤੋਂ ਪ੍ਰਾਪਤ ਹੁੰਦੀ ਹੈ ਤੇ ਮੈਂ ਸਮਝਦਾ ਜਿਹੜਾ ਦੋ ਤਰੀਕ ਦਾ ਫੈਸਲਾ ਸੀ ਇਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਇਆ ਜੋ ਦੇਸ਼ ਹੋਏ ਉਸ ਸਿੱਖਾਂ ਦੇ ਭਲੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਭਲੇ ਵਾਸਤੇ ਤੇ ਜਿਹੜੇ ਆਗੂ ਉੱਥੇ ਹਾਜ਼ਰ ਸੀ ਉਹਨਾਂ ਦੇ ਭਲੇ ਵਾਸਤੇ ਇਸ ਤੋਂ ਵੱਡਾ ਤੇ ਵਧੀਆ ਫੈਸਲਾ ਕੋਈ ਹੋ ਨਹੀਂ ਸਕਦਾ ਸੀ ਪਰ ਫੇਰ ਵੀ ਦੁੱਖ ਦੀ ਗੱਲ ਹੈ ਕਿ ਕਈ ਆਗੂਆਂ ਨੇ ਉਹ ਫੈਸਲਾ ਮੰਨਣ ਤੋਂ ਇਨਕਾਰ ਕਰਤਾ ਮਨਕਰ ਹੋ ਗਏ ਤੇ ਅੱਜ ਉਹਦਾ ਫਲ ਸ੍ਰੂਪ ਜਿਹੜਾ ਮਕਸਦ ਸੀ ਉਹ ਉਹਦੇ ਵਿੱਚ ਉਹਨਾਂ ਨੇ ਏਡਿਚਨ ਲੜਾਈ ਹੈ ਉਹਨਾਂ ਦਾ ਸਿਰਫ ਆਪਣੀ ਹਉਮੈ ਆਪਣਾ ਹੰਕਾਰ ਉਹ ਮੂਹਰੇ ਰੱਖ ਕੇ ਉਹਨਾਂ ਨੇ ਜਿਹੜਾ ਫੈਸਲਾ ਕਰ ਲਿਆ ਵੀ ਅਸੀਂ ਆਹ ਜਿਹੜੀ ਜਿੰਨਾ ਕ ਅਸੀਂ ਮੰਨਣਾ ਜਿਹੜਾ ਸਾਨੂੰ ਠੀਕ ਲੱਗਦਾ ਹੈ ਉਹਨਾਂ ਖੁਕਮ ਮੰਨਾਂਗੇ ਬਾਕੀ ਅਸੀਂ ਹੁਕਮ ਦੀ ਪ੍ਰਵਾਹ ਨਹੀਂ ਕਰਦੇ ਤੇ ਇਹਦਾ ਜਿਸ ਕਰਕੇ ਅੱਜ ਇਹ ਪੰਜ ਮੈਂਬਰੀ ਕਮੇਟੀ ਨੂੰ ਇਹ ਤਰਦਦ ਕਰਨੀ ਪੈ ਰਹੀ ਹੈ ਸਮੁੱਚੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਹਰ ਹਲਕੇ ਵਿੱਚ ਜਾ ਕੇ ਸਿੱਖ ਸੰਗਤ ਨੂੰ ਜਾਗਰੂਕ ਕਰਨਾ ਪੈ ਰਿਹਾ ਮੈਂ ਜਾਦੇ ਸਮਾਂ ਨਹੀਂ ਲੈਣਾ ਮੈਂ ਇੱਕੋ ਹੀ ਬੇਨਤੀ ਕਰਦਾ ਅੱਜ ਤੁਹਾਡੇ ਸਾਹਮਣੇ ਬੜੀ ਪਰਖ ਦੀ ਘੜੀ ਹੈ ਸੰਗਤ ਦੇ ਸਾਹਮਣੇ ਇੱਕ ਪਾਸੇ ਉਹ ਲੋਕ ਨੇ ਜਿਹੜੇ ਸਿਰਫ ਇੱਕ ਪਰਿਵਾਰ ਨਾਲ ਜੁੜੇ ਹੋਏ ਨੇ ਜਿਹੜੇ ਸਿਰਫ ਇੱਕ ਪਰਿਵਾਰ ਨੂੰ ਬਚਾਉਣ ਲਈ ਲੱਗੇ ਨੇ ਜਿਨ੍ਹਾਂ ਦਾ ਸਿਰਫ ਮਕਸਦ ਇੱਕ ਹੈ ਵੀ ਇਹ ਪਰਿਵਾਰ ਕਿਵੇਂ ਅੱਗੇ ਵਧ ਸਕਦਾ ਹੈ ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਪੰਥ ਦੀ ਸ਼ਕਤੀ ਨੂੰ ਇਕੱਠਾ ਕਰਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨ ਲਈ ਅੱਜ ਤੱਤ ਪਰ ਹੋਏ ਨੇ ਜਿਵੇਂ ਅੱਜ ਪੰਜ ਮੈਂਬਰੀ ਕਮੇਟੀ ਜਿਹੜੀ ਬੈਠੀ ਹੈ ਇਹਨਾਂ ਦਾ ਕਿਸੇ ਦਾ ਕੋਈ ਆਪਦਾ ਮਫਾਦ ਨਹੀਂ ਮਕਸਦ ਸਿਰਫ ਇੱਕੋ ਹੀ ਹੈ ਕਿ ਜਿਹੜੀ ਕੌਮ ਦੀ ਸ਼ਕਤੀ ਜਿਹੜੀ ਖਿੰਡੀ ਹੋਈ ਹੈ ਉਹਨੂੰ ਇਕੱਠਾ ਕਰੀਏ ਜਿਵੇਂ ਮਨਪ੍ਰੀਤ ਸਿੰਘ ਜੂਰੀ ਕਹਿ ਰਹੇ ਸੀ ਕਿ ਕਿੰਨੀ ਦੁਖਦੀ ਗੱਲ ਹੈ ਕਿ ਜਿੱਥੇ ਸਿੱਖਾਂ ਨੇ ਪੂਰੇ ਦੁਨੀਆਂ ਦੇ ਵਿੱਚ ਸਿਆਸਤ ਦੇ ਵਿੱਚ ਆਪਣੀ ਧਾਗ ਜਮਾਈ ਹੈ ਹੋਰ ਦੇਸ਼ਾਂ ਵਿੱਚ ਜਾ ਕੇ ਸੂਬਿਆਂ ਦੇ ਮੁੱਖ ਮੰਤਰੀ ਬਣੇ ਵੱਡੇ ਵੱਡੇ ਮੰਤਰੀਆਂ ਦੇ ਅਹੁਦੇ ਵੀ ਲਏ ਐਮਪੀ ਵੀ ਬਣੇ ਗਵਰਨਰ ਵੀ ਬਣੇ ਪਰ ਅਬ ਸੂਬੇ ਦੇ ਵਿੱਚ ਅਬ ਦੇ ਵਿੱਚ ਜਿਹੜੀ ਸਾਡੀ ਆਪਦੀ ਜਨਮ ਭੂਮੀ ਹੈ ਸਾਡੀ ਆਪਦੀ ਧਰਤੀ ਹੈ ਉੱਥੇ ਅਸੀਂ ਲਾਵਾਰਸ ਮਹਿਸੂਸ ਕਰ ਰਹੇ ਹਾਂ ਉੱਥੇ ਬਾਹਰੋਂ ਆ ਕੇ ਪਾਰਟੀਆਂ ਸਾਡੇ ਉੱਤੇ ਰਾਜ ਕਰ ਰਹੀਆਂ ਨੇ ਕਦੇ ਕਾਂਗਰਸ ਆ ਗਈ ਕਦੇ ਆਮ ਆਦਮੀ ਆ ਗਈ ਜਿਨ੍ਹਾਂ ਨੂੰ ਸਾਡੇ ਨਾਲ ਕੋਈ ਸਰੋਕਾਰ ਨਹੀਂ ਜਿਨ੍ਹਾਂ ਦਾ ਸਾਡੇ ਨਾਲ ਕੋਈ ਲਗਾ ਨਹੀਂ ਉਹ ਸਿਰਫ ਇੱਕ ਸੱਤਾ ਦੇ ਲਾਲਸਾ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਨੇ ਉਹਨਾਂ ਨੇ ਨਾ ਕੋਈ ਪੰਜਾਬ ਦਾ ਮਸਲਾ ਹੱਲ ਕਰਨਾ ਤੇ ਨਾ ਹੀ ਉਹ ਕਰਾਉਣ ਦੀ ਸਮਰੱਥਾ ਰੱਖਦੇ ਆ ਉਹਨਾਂ ਦਾ ਸਿਰਫ ਮਕਸਦ ਆਪਣੀ ਸਿਆਸਤ ਨੂੰ ਆਪਣੀ ਸਿਆਸੀ ਮਕਸਦ ਸਿਆਸੀ ਹਲ ਪੂਰੇ ਕਰਨੇ ਨੇ ਸੋ ਅੱਜ ਆਪਾਂ ਇਕੱਠੇ ਹੋ ਕੇ ਤਹਈਆ ਕਰੀਏ ਕਿ ਉਹ ਪਾਰਟੀ ਅਕਾਲੀ ਦਲ ਦੁਆਰੇ ਸਿਲਜ ਨਹੀਂ ਹੈ ਜਿਹੜੇ ਕੌਮ ਦੇ ਹੱਕਾਂ ਲਈ ਲੜ ਸਕੇ ਜਿਹੜੇ ਸਾਨੂੰ ਸਾਡੇ ਹੱਕ ਦਵਾ ਸਕੇ ਜਿਹਦੇ ਵਿੱਚ ਕੋਈ ਨਿੱਜਵਾਦ ਕਿਸੇ ਆਗੂ ਦੇ ਵਿੱਚ ਨਾ ਹੋਵੇ ਜਿਹੜੇ ਆਗੂ ਕੁਰਬਾਨੀ ਕਰਨ ਦੇ ਸਮਰਥਾ ਰੱਖਦੇ ਹੋਣ ਜਿਹੜੇ ਆਪਦੇ ਨਿੱਜੀ ਮਫਾਦ ਛੱਡ ਕੇ ਪੰਥ ਦੇ ਭਲੇ ਲਈ ਕੰਮ ਕਰਨ ਉਹੀ ਜੀ ਲੀਡਰਸ਼ਿਪ ਅੱਜ ਕੌਮ ਨੂੰ ਅੱਗੇ ਲਿਆਉਣ ਦੀ ਲੋੜ ਹੈ ਤੇ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਹੁਕਮ ਦੇ ਵਿੱਚ ਬੜਾ ਸਪਸ਼ਟ ਸੀ ਕਿ ਉਹ ਲੀਡਰਸ਼ਿਪ ਅਸੀਂ ਅੱਗੇ ਲੈ ਕੇ ਆਉਣੀ ਹੈ ਤੇ ਮਕਸਦ ਵੀ ਉਸਦਾ ਇਹੀ ਸੀ ਵੀ ਇੱਕ ਤਾਂ ਕਾਲੀ ਦਲ ਨੂੰ ਦੁਬਾਰੇ ਉਸ ਮੋੜ ਸੁੁਰਜੀਤ ਕਰਨਾ ਹੈ ਤੇ ਦੂਸਰਾ ਉਹ ਲੀਡਰਸ਼ਿਪ ਜਿਹੜੀ ਪੰਜਾਬ ਲਈ ਸਿੱਖਾਂ ਲਈ ਖੜੀ ਹੋ ਸਕੇ ਲੜ ਸਕੇ ਤੇ ਉਹੀ ਮਕਸਦ ਲਈ ਅੱਜ ਆਪਾਂ ਸਾਰੇ ਇਕੱਠੇ ਹੋਏ ਆਂ ਆਪਾਂ ਸਾਰਿਆਂ ਨੇ ਪੰਜ ਮੈਂਬਰੀ ਕਮੇਟੀ ਦੇ ਹਰ ਦੇਸ਼ ਤੇ ਪੂਰਾ ਪਹਿਰਾ ਦੇਣਾ ਤੇ ਆਪਦੀ ਜਿਹੜੀ ਇੱਕ ਨਵੀਂ ਜਥੇਬੰਦੀ ਜਿਹੜੀ ਬਣਨੀ ਹੈ ਉਹਦੇ ਵਿੱਚ ਆਪਾਂ ਸਾਰਿਆਂ ਨੇ ਹਿੱਸਾ ਪਾਉਣਾ ਮੇਰੀ ਤੁਹਾਨੂੰ ਹੱਥ ਜੋੜ ਕੇ ਇਹੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਉਮੀਦ ਕਰਦਾ ਵੀ ਤੁਸੀਂ ਇਹ ਬੇਨਤੀਆਂ ਪ੍ਰਵਾਨ ਕਰੋਗੇ ਫੇਰ ਮੈਂ ਸਾਰੇ ਮਾਨਸਾ ਦੀ ਸਮੂਚੀ ਲੀਡਰਸ਼ਿਪ ਸਾਰੇ ਸਾਡੇ ਆਗੂ ਸਹਿਬਾਨ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਦੇ ਇਸ ਪ੍ਰੋਗਰਾਮ ਨੂੰ ਸਫਲ ਕੀਤਾ ਹੈ ਔਲਖ ਸਾਹਿਬ ਅਤੇ ਉਹਨਾਂ ਦੇ ਸਾਰੇ ਸਾਥੀ ਅਤੇ ਸਾਹਮਣੇ ਬੈਠੀ ਸਮੂਹ ਸੰਗਤ ਤੁਹਾਡਾ ਫੇਰ ਧੰਨਵਾਦ ਕਰਦਾ ਤੇ ਤੁਹਾਡੇ ਚਰਨਾਂ ਦੇ ਵਿੱਚ ਸੀਸ ਰਵਾਉਣਾ ਕਿਉਂਕਿ ਤੁਸੀਂ ਅੱਜ ਇਹ ਉਹ ਸਥਾਨ ਹੈ ਜਿੱਥੋਂ ਬੀਬੀ ਹਰਸਿਮਰਤ ਕੌਰ ਨਮਾਇੰਦਗੀ ਕਰਦੇ ਨੇ ਬਹੁਤ ਲੋਕਾਂ ਨੂੰ ਸ਼ੱਕ ਸੀ ਕਿ ਪਤਾ ਨਹੀਂ ਇੱਥੇ ਸੰਗਤ ਇਕੱਠੀ ਹੋਊ ਕਿ ਨਹੀਂ ਪਰ ਅੱਜ ਤੁਸੀਂ ਦਿਖਾਤਾ ਤੁਸੀਂ ਪਰਿਵਾਰ ਨਾਲ ਨਹੀਂ ਖੜੇ ਤੁਸੀਂ ਕੌਮ ਦੇ ਨਾਲ ਖੜੇ ਹੋ ਤੁਸੀਂ ਅਕਾਲ ਤਖਤ ਸਾਹਿਬ ਦੇ ਹਦਾਇਤਾਂ ਦੇ ਪਹਿਰਾ ਦੇਣ ਵਾਸਤੇ ਖੜੇ ਹੋ ਤੇ ਤੁਸੀਂ ਹਰ ਹੀਲੇ ਵਸੀਲੇ ਅਕਾਲੀ ਦਰ ਨੂੰ ਮੁਰਜੀ ਸੁਰਜੀਤ ਕਰਨ ਵਾਸਤੇ ਆਪਦਾ ਵੱਡਾ ਵੱਡਬੁੱਲਾ ਯੋਗਦਾਨ ਪਾਉਂਗੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ